ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ, ਚੜ੍ਹਦੀ ਕਲਾ। ਅੱਜ ਆਪਾਂ ਗੱਲ ਕਰਨੀ ਆ ਘਰ ਦੇ ਵਿੱਚ ਕਿਵੇਂ ਛੋਟੀਆਂ ਮੋਟੀਆਂ ਗੱਲਾਂ ਤੋਂ ਲੜਾਈ ਵੱਧ ਜਾਂਦੀ ਹੈ, ਲੜਾਈ ਦੇ ਕੀ ਕਾਰਨ ਆ ਔਰ ਇਹਦਾ ਮਸਲੇ ਦਾ ਹੱਲ ਕਿਵੇਂ ਹੋ ਸਕਦਾ ਵਾ। ਮੇਰਾ ਵੀਰ, ਵੀਡੀਓ ਨੂੰ ਪੂਰੀ ਕੰਪਲੀਟ ਦੇਖਿਓ, ਕਿਉਂਕਿ ਜਿੰਨਾ ਚਿਰ ਪੂਰੀ ਵੀਡੀਓ ਆਪਾਂ ਨਹੀਂ ਦੇਖਦੇ, ਆਪਾਂ ਨੂੰ ਗੱਲ ਦੀ ਸਮਝ ਨਹੀਂ ਆਉਂਦੀ ਗੀ। ਬਾਕੀ ਬਈ ਇਕੱਲਾ ਬੰਦਾ ਕੋਈ ਸਿਆਣਾ ਨਹੀਂ ਹੁੰਦਾ ਗਾ। ਕੋਈ ਵੀ ਤੁਹਾਨੂੰ ਗੱਲ ਲੱਗਦੀ ਆ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਇਸ ਤਰ੍ਹਾਂ ਬਈ, ਘਰ ਦੇ ਵਿੱਚ ਤੁਹਾਨੂੰ ਪਤਾ ਇੱਕ ਜੁਆਇੰਟ ਫੈਮਿਲੀ ਵਿੱਚ ਸਾਰੇ ਇਕੱਠੇ ਰਹਿੰਦੇ ਆ ਤਾਂ ਅਕਸਰ ਨੂੰ ਭਾਂਡੇ ਖੜਕ ਹੀ ਜਾਂਦੇ ਆ। ਇਹਦਾ ਇਹ ਮਤਲਬ ਨਹੀਂ ਵੀ ਕਿਸੇ ਫਲਾਣੇ ਦੇ ਘਰੇ ਗੱਲਬਾਤ ਹੁੰਦੀ ਨਹੀਂ, ਉਹ ਲੜਦੇ ਨਹੀਂ ਗੇ। ਲੜਦੇ ਸਾਰੇ ਹੁੰਦੇ, ਮਾੜਾ ਮੋਟਾ ਉਹ ਗੱਲ ਦੱਬ ਘੁੱਟ ਲੈਂਦੇ ਆ। ਪਹਿਲੀ ਗੱਲ ਇਹ ਹੈ, ਜੇ ਕਿਸੇ ਤੋਂ ਗਲਤੀ ਕੋਈ ਹੁੰਦੀ ਆ ਪਰਿਵਾਰ ਦੇ ਵਿੱਚ, ਕਿਸੇ ਵੀ ਵਰਤ ਵਰਤਾਵੇ, ਜੇ ਕੋਈ ਕਿਸੇ ਨਾਲ ਵਿਚਾਰ ਵਟਾਂਦਰੇ ਕਰਦੇ ਜਾਂ ਕਿਸੇ ਦੇ ਜਾਣਾ, ਕਿਸੇ ਦੇ ਨਹੀਂ ਜਾਣਾ, 20 ਗੱਲਾਂ ਹੋ ਜਾਂਦੀਆਂ। ਤਾਂ ਉਹ ਗਲਤੀ ਜੇ ਕਿਸੇ ਦੀ ਹੋਈ ਆ, ਉਹਨੂੰ ਬਾਰ-ਬਾਰ ਦੁਹਰਾਓ ਨਾ, ਉਹਨੂੰ ਰੋਜ਼ ਨਾ ਕਹੋ ਤੂੰ ਗਲਤੀ ਕੀਤੀ, ਤੂੰ ਗਲਤੀ ਕੀਤੀ। ਜਦੋਂ ਆਪਾਂ ਕਿਸੇ ਨੂੰ ਬਾਰ-ਬਾਰ ਗੱਲ ਇੱਕ ਹੀ ਰਿਪੀਟ ਕਰਾਂਗੇ ਤਾਂ ਉੱਥੇ ਗੁੱਸਾ ਵੱਧਦਾ ਵਾ। ਕਿਉਂਕਿ ਜਿੱਥੇ ਵੀ ਘਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ, ਉਹਨੂੰ ਛੱਡ ਦਿਓ ਉੱਥੇ। ਕੋਈ ਗਲਤੀ ਹੁੰਦੀ ਆ, ਉਹਨੂੰ ਨਾਲ ਹੀ ਛੱਡ ਦਿਓ ਗੱਲ। ਇੱਕ ਵਾਰੀ ਗੱਲ ਕਹੋ, ਬੰਦੇ ਨੇ ਅਗਾਂਹ ਵਾਲੇ ਮਹਿਸੂਸ ਕੀਤੀ ਜਾਂ ਨਹੀਂ ਮਹਿਸੂਸ ਕੀਤੀ, ਉਹਨੂੰ ਛੱਡ ਦਿਓ ਉੱਥੇ। ਇੱਕ ਗੱਲ। ਹੁਣ ਦੂਸਰੀ ਗੱਲ ਇਹ ਭਾਈ, ਜਿਹੜੀ ਗੱਲ ਆਪਾਂ ਘਰ ਦੀ ਗੱਲ ਬਾਹਰ ਕਰਦੇ ਹਾਂ, ਉਹ ਲੋਕਾਂ ਨੂੰ ਆਦਤ ਹੁੰਦੀ ਹੈ ਇੱਕ ਦੀਆਂ 10-10 ਬਣਾਉਣੀਆਂ, ਅਗਾਂਹ ਲੋਕਾਂ ਨੂੰ ਜਾ ਕੇ ਦੱਸਣੀਆਂ। ਇਸ ਕਰਕੇ ਇਹਨਾਂ ਚੁਗਲਖੋਰਾਂ ਤੋਂ ਬਚੋ, ਇਹਨਾਂ ਕੋਲ ਗੱਲ ਨਾ ਕਰਿਆ ਕਰੋ। ਕਿਉਂਕਿ ਜਦੋਂ ਤੁਹਾਨੂੰ ਪਰਖ ਇਹ ਹੁੰਦੀ ਹੈ ਮੇਨ, ਜਦੋਂ ਬੰਦਾ ਕਿਸੇ ਦੀ ਗੱਲਾਂ ਆ ਕੇ ਤੁਹਾਡੇ ਘਰੇ ਆ ਕੇ ਦੱਸਦਾ ਕੋਈ ਬੰਦਾ, ਤੁਸੀਂ ਗੱਲਾਂ ਬੜੀਆਂ ਧਿਆਨ ਨਾਲ ਸੁਣਦੇ ਆ। ਕਿਉਂ ਬਈ? ਉਦੋਂ ਧਿਆਨ ਨਾਲ ਸੁਣਦੇ, ਉਦੋਂ ਚੰਗੀਆਂ ਲੱਗਦੀਆਂ। ਤੁਹਾਡੀਆਂ ਗੱਲਾਂ ਵੀ ਐਂ ਬਾਹਰ ਜਾ ਕੇ ਕਰੂਗਾ ਉਹ। ਤੁਹਾਨੂੰ ਪਹਿਲਾਂ ਗੱਲਾਂ ਲੋਕਾਂ ਦੀਆਂ ਸੁਣਾਊ ਚਾਰ, ਫਿਰ ਤੁਹਾਡੀਆਂ ਗੱਲਾਂ ਬਾਹਰ ਜਾ ਕਰੂਗਾ। ਉਹਨੂੰ ਟੋਕੋ, ਉਹਨੂੰ ਰੋਕੋ ਬਈ ਸਾਡੇ ਕੋਲ ਮਿੱਤਰਾ ਕਿਸੇ ਦੀ ਗੱਲ ਨਾ ਕਰ, ਅਸੀਂ ਕਿਸੇ ਦੀ ਗੱਲਾਂ ਸੁਣਨੀਆਂ ਨਹੀਂ। ਇਸ ਕਰਕੇ ਸਾਡੇ ਨਾਲ ਗੱਲ ਕੋਈ ਉਹੋ ਜਿਹੀ ਗੱਲ ਕਰੋ ਚੱਜ ਦੀ, ਠੀਕ ਆ। ਅੱਗੇ ਤੋਂ ਚੁਗਲਖੋਰ ਤੁਹਾਡੇ ਕੋਲ ਆਊਗਾ ਨਹੀਂ ਜਾਂ ਤੁਹਾਡੇ ਨਾਲ ਗੱਲ ਨਹੀਂ ਕਰੂਗਾ, ਫਾਲਤੂ ਗੱਲ ਨਹੀਂ ਕਰੂਗਾ। ਹੁਣ ਇਸ ਤੋਂ ਅੱਗੇ ਹੋਰ ਚੱਲੋ, ਗੱਲ ਵੱਧ ਜਾਂਦੀ ਪਰਿਵਾਰ ਵਿੱਚ, ਹਸਬੈਂਡ ਵਾਈਫ ਵਿੱਚ ਲੜਾਈ ਵੱਧ ਜਾਂਦੀ ਆ, ਗੱਲ ਹੋ ਜਾਂਦੀ ਹੈ ਅਲੱਗ-ਅਲੱਗ ਰਹਿਣ ਦੀ। ਅਲੱਗ-ਅਲੱਗ ਰਹਿਣ ਦੀ ਤਾਂ ਗੱਲ ਆਮ ਹੀ ਪ੍ਰਚਲਿਤ ਹੋ ਗਈ, ਪਰ ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਪਤਾ ਕਿਹਦਾ ਵਾ? ਸਭ ਤੋਂ ਵੱਡਾ ਨੁਕਸਾਨ ਹੈ ਬੱਚਿਆਂ ਦਾ। ਕਿਉਂਕਿ ਬੱਚੇ ਛੋਟੇ ਹੁੰਦੇ ਆ ਜਾਂ ਪੂਰਾ ਵੱਡੇ ਵੀ ਹੋਣ, ਜੇਕਰ ਉਹ ਉਹਨਾਂ ਦੇ ਅਲੱਗ-ਅਲੱਗ ਹੋਣ ਮੌਕੇ ਬੱਚੇ ਮਾਂ ਦੇ ਨਾਲ ਚਲੇ ਜਾਂਦੇ ਆ, ਤਾਂ ਉਹਨਾਂ ਖਾਤਰ ਉਹਨਾਂ ਦਾ ਪਿਓ ਉਸ ਦਿਨ ਹੀ ਮਰ ਗਿਆ। ਅਗਰ ਮਾਂ ਇਕੱਲੀ ਜਾਂਦੀ ਆ, ਬੱਚੇ ਪਿਓ ਕੋਲ ਰਹਿ ਪਏ, ਤਾਂ ਉਹਨਾਂ ਖਾਤਰ ਉਸ ਦਿਨ ਮਾਂ ਮਰ ਗਈ। ਇਹ ਖਾਸ ਗੱਲ ਆ, ਕਿਉਂਕਿ ਦੋਨਾਂ ਦੇ ਵਿਆਹ ਅਲੱਗ-ਅਲੱਗ ਹੋ ਜਾਣਗੇ, ਪਰ ਉਹਨਾਂ ਦੇ ਬੱਚਿਆਂ ਨੂੰ ਇਕੱਠੇ ਮਾਂ ਪਿਓ ਨਹੀਂ ਮਿਲਣਗੇ। ਅਲੱਗ-ਅਲੱਗ ਹੋਣ ਤੋਂ ਪਹਿਲਾਂ ਬੱਚਿਆਂ ਬਾਰੇ 100 ਵਾਰ ਸੋਚਿਆ ਕਰੋ, ਕਿਉਂਕਿ ਲੜਾਈ ਨਿੱਕੀ ਮੋਟੀ ਹੋ ਜਾਂਦੀ ਆ। ਉਸ ਤੋਂ ਬਾਅਦ ਸਹਿਜ ਪੱਕੇ ਨਾਲ ਠੰਡਾ ਪਾਣੀ ਪੀ ਕੇ ਦਿਮਾਗ ਨਾਲ ਸੋਚੋ ਵੀ ਬੱਚਿਆਂ ਦੀ ਜ਼ਿੰਦਗੀ ਖਰਾਬ ਨਾ ਕਰੀਏ, ਉਹਦੇ ਕਰਕੇ ਆਪਣੀ ਕੁਰਬਾਨੀ ਕੋਈ ਦੇਣੀ ਪੈਂਦੀ। ਕੁਰਬਾਨੀ ਕੀ ਆ? ਇਕੱਠੇ ਰਹੋ। ਹੁਣ ਵਿਆਹ ਹੋ ਗਿਆ, ਬੱਚੇ ਹੋ ਗਏ, ਗਲ ਪਿਆ ਢੋਲ ਵਜਾਓ, ਠੀਕ ਹੈ ਨਾ? ਜਿਨ੍ਹਾਂ ਦੇ ਬੱਚੇ ਨਹੀਂ ਹੋਏ, ਬੱਚੇ ਹੋਣ ਤੋਂ ਪਹਿਲਾਂ 2-3 ਸਾਲ ਤੁਹਾਨੂੰ ਸਮਝ ਨਹੀਂ ਆਏਗੀ, ਉਦੋਂ ਅਲੱਗ ਹੋਣਾ ਗੱਲ ਹੋਰ ਸੀ। ਜਦੋਂ ਬੱਚੇ ਹੋ ਗਏ, ਫਿਰ ਤਾਂ ਆਈਂ ਨਿਭਣਗੀਆਂ, ਆਈਂ ਚੱਲਣਗੀਆਂ, ਕਿਉਂਕਿ ਨਾਲੇ ਜ਼ਿੰਦਗੀ ਖਰਾਬ ਬੱਚਿਆਂ ਦੀ ਹੁੰਦੀ ਆ, ਨਾਲੇ ਅਸਰ ਗਲਤ ਪੈਂਦਾ। ਬਾਕੀ ਇੱਕ ਗੱਲ ਹੋਰ ਆ, ਜਿਹੜੇ ਘਰ ਵਿੱਚ ਲੜਾਈ ਰਹਿੰਦੀ ਆ, ਉੱਥੇ ਉਹਨਾਂ ਦੇ ਮਾਂ ਪਿਓ ਦੀ ਜ਼ਿੰਦਗੀ ਦੀ ਉਮਰ ਘੱਟ ਜਾਂਦੀ ਹੈ, ਕਿਉਂਕਿ ਜਦੋਂ ਪਰਿਵਾਰ 'ਚ ਕਲੇਸ਼ ਰਹਿਣਾ ਤਾਂ ਮਾਂ ਪਿਓ ਦੀ ਜ਼ਿੰਦਗੀ ਜ਼ਿਆਦਾ ਲੰਬੀ ਹੁੰਦੀ ਨਹੀਂ ਗੀ। ਇਸ ਕਰਕੇ ਮਾਂ ਪਿਓ ਨੂੰ ਖੁਸ਼ ਰੱਖਣ ਲਈ ਆਪਸ ਵਿੱਚ ਮਿਲ ਕੇ ਰਹੋ, ਲੜਾਈ ਝਗੜਾ ਨਾ ਕਰੋ। ਕਹਿੰਦੇ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਅੰਤ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਰੁੱਸੇ ਹੋਇਆਂ ਨੂੰ ਜੇਕਰ ਮਨਾਈਏ ਨਾ, ਤਾਂ ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦੇ। ਚੁਗਲਖੋਰ ਚੁਗਲੀ ਬਾਜ਼ ਰਹਿੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਸੋ ਭਾਈ ਆਪਾਂ ਨੂੰ ਇਹਨਾਂ ਨੂੰ ਬਚ ਕੇ ਰਹਿਣ ਦੀ ਲੋੜ ਆ, ਆਪਸ 'ਚ ਮਿਲ ਕੇ ਰਹਿਣ ਦੀ ਲੋੜ ਆ। ਕਿਸੇ ਦਾ ਮਾੜਾ ਨਾ ਕਰੋ, ਸਰਬੱਤ ਦਾ ਭਲਾ ਕਰੋ, ਚੜ੍ਹਦੀ ਕਲਾ। ਠੀਕ ਆ ਬਾਈ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ। Okay, bye.